ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਪਹੁੰਚਿਆ ਹੋਇਆ ਇਸ ਟਾਈਮ ਸ਼ਹਿਰ ਮੋਗੇ ਦੇ ਵਿੱਚ ਤੇ ਭੋਨਾ ਚੌਂਕ ਦੇ ਵਿੱਚ ਮੈਂ ਇਸ ਟਾਈਮ ਮੌਜੂਦ ਹਾਂ। ਐਡਰੈਸ ਆ ਜਿਹੜਾ ਵੀਰੇ, ਕਿਹੜਾ ਚੌਂਕ ਵੱਜਦਾ? ਭੋਨਾ ਚੌਂਕ, ਹਰਗੋਬਿੰਦ ਨਗਰ, ਹਰਗੋਬਿੰਦ ਨਗਰ, ਠੀਕ ਹੈ, ਕੋਟਕਪੂਰਾ ਬਾਈਪਾਸ ਮੋਗਾ ਜਿਹੜਾ ਰੋਡ ਆ, ਉਸ ਰੋਡ ਦੇ ਉੱਤੇ ਭੋਨਾ ਚੌਂਕ ਆ ਮਿੱਤਰੋ, ਤੇ ਹਰਗੋਬਿੰਦ ਨਗਰ ਦੇ ਵਿੱਚ ਮੈਂ ਇਸ ਟਾਈਮ ਮੌਜੂਦ ਹਾਂ। ਜਿਸ ਘਰ ਦੇ ਵਿੱਚ ਮੈਂ ਮੌਜੂਦ ਹਾਂ, ਜਾਨਵਰ ਆ ਜਿਹੜੇ ਮਿੱਤਰੋ ਇਸ ਘਰ ਦੇ ਵਿੱਚ ਕਾਫੀ ਗਿਣਤੀ ਦੇ ਵਿੱਚ ਰੱਖੇ ਹੋਏ ਆ, ਦੁੱਧ ਦਾ ਕੰਮ ਆ। ਉਹਨਾਂ ਜਾਨਵਰਾਂ ਦੇ ਵਿੱਚੋਂ ਦੋ ਜਾਨਵਰ ਤੋਕੜ ਗੱਭਣ ਵੇਚਣੇ ਲਾਏ ਆ ਬਾਈ ਹੁਣਿਆਂ ਨੇ। ਦੋਵਾਂ ਜਾਨਵਰਾਂ ਦੀ ਆਪਾਂ ਡਿਟੇਲ ਗੱਲਬਾਤ ਸਾਰੀ ਜਾਣਕਾਰੀ ਬਾਈ ਤੋਂ ਲਵਾਂਗੇ, ਕਿਹੜੇ ਜਾਨਵਰ ਦੀ ਕੀ ਡਿਟੇਲ ਹੈ, ਕਿੰਨੇ ਚਿਰ ਦਾ ਗੱਭਣ ਆ, ਗੱਲਬਾਤ ਕਰਦੇ ਆ, ਮਿਲਦੇ ਆ ਬਾਈ ਨੂੰ। ਤੁਸੀਂ ਗੱਲਾਂ ਅਸੀਂ ਗੱਲਾਂ ਬਾਤਾਂ ਕਰਦੇ ਆ, ਤੁਸੀਂ ਜਾਨਵਰ ਦੇਖੋ। ਸਤਿ ਸ਼੍ਰੀ ਅਕਾਲ ਵੀਰੇ, ਕੀ ਹਾਲ ਆ ਵੱਡੇ ਬਾਈ?
ਸਤਿ ਸ਼੍ਰੀ ਅਕਾਲ ਵੀਰੇ। ਵਧੀਆ ਵੀਰੇ।
ਵੀਰੇ ਖੋਲ ਦਿਓ ਝੋਟੀਆਂ ਜਾ ਕੇ। ਹੋਰ ਸਿਹਤਾਂ, ਘਰ ਪਰਿਵਾਰ ਵੀਰੇ?
ਵਧੀਆ ਵੀਰੇ, ਵਧੀਆ।
ਠੀਕ ਆ। ਇੱਕ ਵਾਰੀ ਵੀਰੇ ਐਡਰੈਸ ਆਪਣਾ ਜਿਹੜਾ ਭੋਨਾ ਚੌਂਕ ਆ ਹਨਾ?
ਮੁੰਨਾ ਚੌਂਕ, ਹਰਗੋਬਿੰਦ ਨਗਰ।
ਹਾਂ, ਹਰਗੋਬਿੰਦ ਨਗਰ ਆ, ਠੀਕ ਆ ਵੀਰੇ, ਤੇ ਮੋਗਾ ਬਾਈ ਕੋਟਕਪੂਰਾ ਬਾਈਪਾਸ ਹਨਾ, ਠੀਕ ਆ।
ਹਾਂਜੀ ਹਾਂਜੀ
ਅੱਛਾ ਬਾਈ, ਜਿਹੜੀ ਆ ਝੋਟੀ ਆ ਪਹਿਲਣ, ਇਹ ਪਹਿਲਾ ਸੂਆ ਹੀ ਸੂਈ ਹੋਈ ਆ ਬਾਈ?
ਹਾਂਜੀ ਵੀਰੇ, ਪਹਿਲੇ ਸੂਏ ਨੇ।
ਠੀਕ ਆ। ਕਿੰਨੇ ਚਿਰ ਦੀ ਗੱਭਣ ਹੋ ਗਈ ਬਾਈ?
ਇਹ ਸੱਤਾਂ ਮਹੀਨੇ ਗੱਭਣਾ ਵੀਰੇ।
ਸੱਤਾਂ ਮਹੀਨਿਆਂ ਦੀ ਗੱਭਣ ਆ।
ਹਾਂਜੀ।
ਅੱਛਾ, ਪਹਿਲੇ ਸੂਏ ਦੁੱਧ ਕਿੰਨਾ ਕੁ ਦੇ ਗਈ ਸੀ?
ਗਿਆਰਾਂ ਸਾਢੇ ਗਿਆਰਾਂ ਕਿਲੋ ਦਿੱਤਾ ਜੀ ਨੇ।
ਸਾਢੇ ਕੁ ਗਿਆਰਾਂ ਕਿਲੋ ਦੁੱਧ ਦਿੱਤਾ ਇਹਨੇ।
ਹਾਂ ਹਾਂਜੀ।
ਚਵਾਈ ਚਵਾਈ ਦੇ ਵਿੱਚ ਕਿਵੇਂ ਰਹੀ ਆ?
ਜਮਾਂ ਵੀਰੇ ਵਧੀਆ ਸਾਫ ਚਵਾਈ ਹੈ,
ਠੀਕ ਆ ਬਾਈ। ਹੁਣ ਇਹ ਦੂਜੇ ਸੂਏ ਲਈ ਸੱਤਵਾਂ ਮਹੀਨਾ ਕੰਪਲੀਟ ਹੋ ਗਿਆ ਜਾਂ ਲੱਗਿਆ ਹੋਇਆ ਇਹਨੂੰ?
ਕੰਪਲੀਟ ਹੈ ਜੀ।
ਕੰਪਲੀਟ ਆ, ਠੀਕ ਆ ਵੀ ਅੱਠਵੇਂ ਮਹੀਨੇ ਚ ਵੜੀ ਹੋਈ ਆ, ਠੀਕ ਆ।
ਹਾਂਜੀ ਹਾਂਜੀ।
ਅੱਛਾ, ਰੇਟ ਕੀ ਰਹੂਗਾ ਬਾਈ ਯਾਰ?
ਰੇਟ ਦਾ ਸੱਠ ਹਜ਼ਾਰ ਜੀ।
ਸੱਠ ਹਜ਼ਾਰ ਰੁਪਏ, ਮਾਨਤਨ ਹੋ ਜੂ ਇਹਦੇ ਵਿੱਚ ਥੋੜਾ।
ਹਾਂਜੀ, ਹੋ ਜੂਗਾ।
ਠੀਕ ਆ। ਲੈ ਵੀ ਮਿੱਤਰੋ, ਸੱਤਾਂ ਮਹੀਨਿਆਂ ਦੀ ਇਹ ਗੱਭਣ ਆ, ਪਹਿਲਾ ਸੂਆ ਸੂਈ ਹੋਈ ਆ, ਗਿਆਰਾਂ ਕੁ ਕਿਲੋ ਦੇ ਦੁੱਧ ਜਿਹੜਾ ਲਾਗੇ ਤਾਗੇ ਕਰਕੇ ਇਹਨੇ ਦਿੱਤਾ ਹੋਇਆ ਪਹਿਲੇ ਸੂਏ ਦੇ ਵਿੱਚ। ਦੂਜਾ ਸੂਆ ਸੂਣ ਦੇ ਲਈ ਇਹ ਕਰਮਾਂ ਵਾਲੀ ਗੱਭਣ, ਰੇਟ ਬਿਲਕੁਲ ਵਾਜਬ ਆ, ਸੱਠ ਹਜ਼ਾਰ ਰੁਪਈਆ ਇਹਦੀ ਡਿਮਾਂਡ ਆ, ਜਿਹਦੇ ਵਿੱਚੋਂ ਮਾਨਤਾਨ ਹੋ ਜਾਊਗਾ, ਕਿਉਂਕਿ ਮੈਂਹ ਚੰਗੀ ਆ, ਟਿਕਾਣਾ ਮੈਂਹ ਦਾ ਚੰਗਾ ਵਾ, ਝੋਲੀ ਝਾਲੀ ਦੀ ਮੈਂਹ ਚੰਗੀ ਆ, ਬਰੀਕੀ ਅਡਰ ਕੁਆਲਿਟੀ ਬਿਹਤਰੀਨ ਖਾਸ ਆ ਝੋਟੀ ਦੀ ਸਾਰੀ ਮਿੱਤਰੋ, ਸਿੰਗ ਸੁੰਗ ਚੰਗੇ ਆ। ਜਿਹੜਾ ਭਰਾ ਇਹਨੂੰ ਲਊਗਾ ਤਿਆਰ ਕਰੂਗਾ, ਕਿਉਂਕਿ ਇਹਨੇ ਚੰਗੀ ਰੁੱਤ ਤੇ ਤਿੰਨਾਂ ਮਹੀਨਿਆਂ ਨੂੰ ਇਹਨੇ ਮੰਨ ਲਓ ਸੱਜਰ ਹੋ ਜਾਣਾ ਸਾਢੇ ਤਿੰਨਾਂ ਨੂੰ, ਤੇ ਚੰਗੀ ਰੁੱਤ ਦੇ ਵਿੱਚ ਇਹਨੇ ਤਿਆਰ ਹੋਣਾ, ਉਦੋਂ ਦੋ ਰੁਪਈਏ ਰਲਾ ਕੇ ਜਾਊਗੀ, ਕਿਉਂਕਿ ਘਾਟੇ ਵਾਲਾ ਸੌਦਾ ਨਹੀਂ। ਹੁਣ ਜਿਹੜੀ ਦੂਜੀ ਮੈਂਹ ਦਿਖਾਉਣ ਲੱਗਾ ਉਹ ਵੀ ਤੋਕੜ ਗੱਭਣਾ। ਅੱਛਾ ਵੀਰੇ, ਉਹ ਪਰਲੀ ਮੈਂਹ ਕਿੰਨੇ ਚਿਰ ਦੀ ਗੱਭਣਾ ਬਾਈ?
ਉਹ ਵੀਰੇ ਚਾਰ ਮਹੀਨੇ ਦਸ ਦਿਨ ਗੱਭਣਾ।
ਚਾਰ ਮਹੀਨੇ ਦਸਾਂ ਦਿਨਾਂ ਦੀ ਗੱਭਣਾ, ਚੈੱਕ ਪਾਸ ਆ ਵੀਰੇ?
ਹਾਂਜੀ ਵੀਰੇ।
ਠੀਕ ਆ। ਦੁੱਧ ਕਿੰਨਾ ਵੀਰੇ ਹੁਣ
ਦੁੱਧ ਵੀਰੇ ਚਾਰ ਸਾਢੇ ਚਾਰ ਕਿਲੋ ਹੈਗਾ ਜੀ ਦੋਵੇਂ ਟਾਈਮ ਵੀਰੇ।
ਮਿਲਦੀ? ਦੋਵੇਂ ਟਾਈਮ ਹੀ ਆ ਬਾਈ? ਠੀਕ ਆ ਵੀਰੇ। ਇਹਨੇ ਸੱਜਰ ਨੇ ਦੁੱਧ ਕਿੰਨਾ ਕੁ ਦੇਤਾ ਜੀ ਬਾਈ?
ਇਹਨੇ ਦਿੱਤਾ ਜੀ ਤੇਰਾਂ ਚੌਦਾਂ ਕਿਲੋ ਜੀ।
ਠੀਕ ਆ। ਅੱਛਾ, ਤੇ ਇਹ ਸੂਆ ਕਿੰਨਵਾਂ ਸੂੰਦੀ ਆ ਬਾਈ?
ਇਹ ਵੀਰੇ ਹੁਣ ਪੰਜਵਾਂ ਸੂਆ ਜੀ।
ਪੰਜਵਾਂ ਸੂਆ, ਠੀਕ ਆ। ਇਹਦਾ ਰੇਟ ਬਾਈ?
ਹਾਂਜੀ। ਇਹਦਾ ਰੇਟ ਹੈਗਾ ਜੀ ਪੰਜਾਹ ਹਜ਼ਾਰ।
ਪੰਜਾਹ ਹਜ਼ਾਰ ਰੁਪਿਆ ਵੀ ਜੋੜਾ ਲੈ ਲਵੇ ਕੋਈ ਇੱਕ ਦਸ ਬਣਦਾ ਹਨਾ, ਮਾਨਤਾਨ ਹੋ ਗਿਆ ਮਿਲ ਜੂਗਾ।
ਹਾਂਜੀ, ਹੋ ਜੂ ਹੋ ਜੂਗਾ ਵੀਰੇ।
ਠੀਕ ਆ ਵੀਰੇ। ਲੈ ਵੀ ਮਿੱਤਰੋ, ਜੋੜੇ ਦੀ ਕੀਮਤ ਇੱਕ ਲੱਖ ਦਸ ਹਜ਼ਾਰ ਰੁਪਈਆ ਬਣਦੀ ਆ। ਪਰਲੀ ਮੈਂਹ ਦੀ ਚਾਰ ਮਹੀਨੇ ਦਸਾਂ ਦਿਨਾਂ ਦੀ ਗੱਭਣ, ਸਾਢੇ ਚਾਰ ਕਿਲੋ ਦੁੱਧ ਆ, ਦੋਵੇਂ ਟਾਈਮ ਮਿਲਦੀ ਆ। ਮਿੱਤਰੋ, ਮੈਂਹ ਚੰਗੀ ਆ, ਟਿਕਾਣਾ ਮੈਂਹ ਦਾ ਚੰਗਾ, ਰੰਗ ਥੋੜਾ ਜਿਹਾ ਬਦਲਿਆ ਹੋਇਆ ਕਿਉਂਕਿ ਅੰਦਰ ਰਹਿੰਦੀਆਂ ਮਈਆਂ ਕਈ ਵਾਰੀ ਹਾਤਿਆਂ ਦੇ ਵਿੱਚ, ਡੈਰੀਆਂ ਦੇ ਵਿੱਚ ਇਸੇ ਤਰ੍ਹਾਂ ਹੀ ਹੁੰਦਾ। ਤੇ ਆਹ ਝੋਟੀ ਵੀ ਚੰਗੀ ਆ, ਦੁੱਧੋਂ ਡਰਾਈ, ਸੱਤਾਂ ਮਹੀਨਿਆਂ ਦੀ ਗੱਭਣ ਹੋ ਗਈ, ਉਹ ਸਾਢੇ ਚਾਰਾਂ ਦੀ ਗੱਭਣ ਹੋ, ਸੌਰੀ, ਚਾਰ ਮਹੀਨੇ ਦਸਾਂ ਦਿਨਾਂ ਦੀ ਗੱਭਣ ਹੋ ਗਈ, ਸਾਢੇ ਚਾਰ ਕਿਲੋ ਦੁੱਧ ਆ ਉਹਦੇ ਥੱਲੇ, ਇਹਦੇ ਥੱਲੇ ਦੁੱਧ ਹੈ ਨਹੀਂ। ਦੋਵੇਂ ਮਈਆਂ ਤੁਸੀਂ ਚੈੱਕ ਪਾਸ ਕਰਵਾ ਸਕਦੇ ਆ, ਚੈੱਕ ਪਾਸ ਵੀਰ ਹੁਣਿਆਂ ਦੀਆਂ ਕਰਵਾਈਆਂ ਹੋਈਆਂ। ਸੱਠ ਹਜ਼ਾਰ ਰੁਪਈਆ ਉਰਲੀ ਝੋਟੀ ਦਾ ਰੇਟ ਆ, ਪੰਜਾਹ ਹਜ਼ਾਰ ਰੁਪਈਆ ਦੂਜੀ ਝੋਟੀ ਦਾ ਰੇਟ ਆ। ਜਿਹੜਾ ਜਾਨਵਰ ਤੁਹਾਨੂੰ ਜਚੂਗਾ, ਆਪਾਂ ਨੰਬਰ ਲੈ ਲੈਣੇ। ਵੀਰੇ, ਨੰਬਰ ਆਪਣਾ ਨੋਟ ਕਰਾਇਆ ਮਾੜਾ। ਸਤਾਸੀ ਦੋ ਸੌ ਨੱਬੇ ਜ਼ੀਰੋ ਜ਼ੀਰੋ ਦੋ ਸੌ ਚਾਰ, ਸਤਾਸੀ ਦੋ ਸੌ ਨੱਬੇ ਜ਼ੀਰੋ ਜ਼ੀਰੋ ਦੋ ਸੌ ਚਾਰ, ਸਤਾਸੀ ਦੋ ਸੌ ਨੱਬੇ ਜ਼ੀਰੋ ਜ਼ੀਰੋ ਦੋ ਸੌ ਚਾਰ ਬਾਈ ਦਾ ਫੋਨ ਨੰਬਰ ਆ। ਪਿੰਡ ਆ, ਸ਼ਹਿਰ ਆ ਸੌਰੀ ਮੋਗਾ, ਬੋਨਾ ਚੌਂਕ ਆ ਤੇ ਮੋਗੇ ਤੋਂ ਕੋਟਕਪੂਰਾ ਰੋਡ ਦੇ ਉੱਤੇ ਇਹ ਪੈਂਦਾ ਵਾ ਬਾਈ। ਗੱਲਬਾਤ ਲਈ ਨੰਬਰ ਮੈਂ ਬਾਈ ਦਾ ਸਕਰੀਨ ਦੇ ਉੱਤੇ ਲਾਇਆ ਹੋਇਆ, ਜਿਹੜੇ ਭਰਾ ਨੂੰ ਜਿਹੜਾ ਜਾਨਵਰ ਪਸੰਦ ਆ ਗੱਲਬਾਤ ਕਰ ਸਕਦੇ ਆ। ਧੰਨਵਾਦ, ਸ਼ੁਕਰੀਆ, ਜਿਉਂਦੇ ਰਹੋ।